ਆਪਾਂ ਇੱਕ ਹੋਰ ਖੁਸ਼ਖਬਰੀ ਆਪਣੇ ਉਹਨਾਂ ਦੋਸਤਾਂ ਨਾਲ ਸਾਂਝੀ ਕਰ ਦਈਏ ਜਿਹੜੇ ਲੰਬੇ ਸਮੇਂ ਤੋਂ ਭਰਤੀਆਂ ਵਾਲੇ ਪ੍ਰੋਸੈਸ ਦੇ ਵਿੱਚ ਪਏ ਹੋਏ ਨੇ, ਕਿਉਂਕਿ ਇੱਕ ਦਾ ਕੋਈ ਕੰਮ ਹੁੰਦਾ ਤੇ ਦੂਜਿਆਂ ਨੂੰ ਵੀ ਆਸ ਉਮੀਦ ਜਾਗ ਪੈਂਦੀ ਹੈ। ਕਹਿੰਦੇ ਕਿ ਜਿਹੜੇ 1158 ਵਾਲੇ ਪ੍ਰੋਫੈਸਰ ਸੀਗੇ, ਉਹਨਾਂ ਦੀ ਜਿਹੜੀ ਭਰਤੀ ਰੁਕੀ ਹੋਈ ਸੀ, ਉਹਨੂੰ ਥੋੜਾ ਜਿਹਾ ਹੁਲਾਰਾ ਮਿਲ ਗਿਆ। ਹਾਈ ਕੋਰਟ ਨੇ ਕਹਿ ਦਿੱਤਾ ਕਿ ਕਰੋ ਭਈ, ਪੂਰੀ ਕਰੋ ਇਹਨੂੰ।
ਨਹੀਂ, ਦੇਖੋ, ਹਾਈ ਕੋਰਟ ਦੇ ਸਿੰਗਲ ਬੈਂਚ ਨੇ ਹੀ ਇਹ ਭਰਤੀ ਜਿਹੜੀ ਆ ਉਹ ਰੋਕੀ ਸੀ ਜਾਂ ਰੱਦ ਕੀਤੀ ਸੀਗੀ।
ਰੋਕੀ ਹੋਈ ਸੀ ਜੀ।
ਫਿਰ ਉਹ ਤੋਂ ਬਾਅਦ ਸਰਕਾਰ ਨੇ, ਕਿਉਂਕਿ ਸਰਕਾਰ ਵਾਸਤੇ ਬੜਾ ਕਸੂਤਾ ਕੰਮ ਬਣ ਗਿਆ, ਇਹ ਡਬਲ ਬੈਂਚ ਕੋਲ ਗਏ ਸਨ, ਤਾਂ ਡਬਲ ਬੈਂਚ ਨੇ ਇਹਨਾਂ ਨੂੰ ਉਹ ਭਰਤੀ ਦਾ ਜਿਹੜਾ ਪ੍ਰੋਸੈਸ ਆ, ਕਿਉਂਕਿ ਮੇਰੇ ਖਿਆਲ ਦੇ ਨਾਲ ਸਾਰਾ ਕੁਝ ਹੋ ਗਿਆ ਸੀਗਾ, ਅਸੀਂ ਇਹਦੇ ਤੇ ਬਹੁਤ ਵਾਰੀ ਗੱਲ ਕਰ ਚੁੱਕੇ ਹਾਂ ਕਿ ਭਾਈ ਸਾਰਾ ਕੁਝ ਹੋਣ, ਕਈਆਂ ਨੇ ਤੇ ਆਪਦੀਆਂ ਦੂਸਰੇ ਪਾਸੇ ਵਾਲੀਆਂ ਜਿਹੜੀਆਂ ਹੈਗੀਆਂ ਸੀ ਮਾੜੀਆਂ ਮੋਟੀਆਂ ਵਸੀਲੇ ਜੋਗੀਆਂ, ਉਹ ਵੀ ਜੋਬਾਂ ਛੱਡੀਆਂ,
ਜੀ ਬਿਲਕੁਲ।
ਬਹੁਤ ਕੁਝ ਹੋਇਆ। ਤੇ ਯਾਨੀ ਉਹਨਾਂ ਨੂੰ ਸਿਰਫ ਕਈਆਂ ਨੂੰ ਤੇ ਵੈਸੇ ਸਟੇਸ਼ਨ ਵੀ ਅਲਾਟ ਹੋ ਗਏ ਸਨ, ਕਈ ਜਿਹੜੇ ਆ ਸਾਰਾ ਪ੍ਰੋਸੀਜਰ ਲੰਘਾ ਕੇ ਕਹਿ ਲਓ ਕਿ ਸਟੇਸ਼ਨ ਅਲਾਟਮੈਂਟ ਤੱਕ ਚਲੇ ਗਏ, ਤਾਂ ਉਹ ਉੱਥੇ ਦੇ ਉੱਥੇ ਹੀ ਰਹਿ ਗਏ।
ਚਲੇ ਗਏ ਜੀ। ਹੂੰ ਹੂੰ
ਇੱਕ ਕੁੜੀ ਨੇ ਖੁਦਕੁਸ਼ੀ ਕੀਤੀ ਸੀ, ਮੇਰੇ ਖਿਆਲ ਦੇ ਨਾਲ ਉਹ ਵੀ ਇਹਨਾਂ ਚੋਂ ਸੀਗੀ।
ਜੀ, ਮੈਨੂੰ ਧਿਆਨ ਨਹੀਂ ਪੂਰੀ ਤਰ੍ਹਾਂ।
ਮੈਂ ਸਮਝਦਾ ਕਿ ਉਹ ਇਹੋ ਹੀ ਮਾਮਲਾ ਸੀਗਾ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਫਿਰ ਇਹ ਸੰਘਰਸ਼ ਕਰ ਰਹੇ ਸੀਗੇ।
ਜੀ,
ਤਾਂ ਚਲੋ, ਦੇਰ ਆਏ ਦਰੁਸਤ ਆਏ,
ਕਿਉਂਕਿ ਇਹਨਾਂ ਨੇ ਬਹੁਤ ਕਾਡਰ ਜੇ ਬਣਾਤੇ ਮਿੰਟੂ ਜੀ, ਕਿਤੇ 1158, ਕਿਤੇ ਕਿੰਨੀਆਂ, ਕਦੇ ਕਿੰਨੀਆਂ।
ਹਾਂਜੀ ਹਾਂਜੀ, ਨਹੀਂ ਉਹ ਸ਼ਾਇਦ ਮੈਨੂੰ ਲੱਗਦਾ ਹੈ ਕਿਉਂਕਿ ਕਾਫੀ ਉਹ ਮਾਮਲਾ ਹਾਈਲਾਈਟ ਹੋਇਆ ਸੀਗਾ। ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਰੰਗ ਲਿਆਈ ਆ ਮਿਹਨਤ, ਤੇ ਇਹਦੇ ਵਿੱਚ ਹੁਣ ਸਰਕਾਰ ਨੂੰ ਚਾਹੀਦਾ, ਕਿਉਂਕਿ ਸਰਕਾਰ ਇਹੋ ਕਹਿੰਦੀ ਸੀ ਕਿ ਜੇ ਕੋਰਟ ਵਾਲੀ ਰੋਕ ਹੈ ਜਿਹੜੀ ਇਹ, ਹਾਂਜੀ, ਇਹ ਅੜਿੱਕਾ ਨਾ ਹੋਵੇ ਤੇ ਸਾਡੇ ਵੱਲੋਂ ਕੋਈ ਕਸਰ ਨਹੀਂ ਹੈ।
ਜੀ। ਹਟ ਜਾਵੇ ਜੀ। ਹੂੰ ਆਹ ਹੁਣ ਕਸਰ ਰਹਿਣੀ ਨਹੀਂ ਚਾਹੀਦੀ ਤੇ ਹੁਣ ਕਰ ਦੇਣ ਪੂਰੀ।
ਤਾਂ ਚਲੋ ਹੁਣ ਅੜਿੱਕਾ ਹਟ ਗਿਆ ਤੇ ਤੁਸੀਂ ਹੁਣ ਕਸਰ ਛੱਡੋ ਨਾ ਜੀ।
ਜੀ ਬਿਲਕੁਲ ਬਿਲਕੁਲ। ਤਰਸੇਮ ਭੁੱਲਰ ਜੀ ਕਹਿ ਰਹੇ ਨੇ ਕਿ ਟੀਚਰਸ ਕੇਸ ਜਿੱਤ ਗਏ ਨੇ। ਬਿਲਕੁਲ ਜੀ, ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਹੈ ਤੇ ਦੁਆ ਵੀ ਹੈ ਕਿ ਜਲਦੀ ਜਲਦੀ ਤੁਹਾਨੂੰ ਜਿਹੜੀ ਹੈ ਸਰਕਾਰ ਉਹ ਅਪੁਆਇੰਟ ਵੀ ਕਰ ਲਵੇ ਤੇ ਸਟੇਸ਼ਨ ਵੀ ਦੇ ਦੇਵੇ, ਹੈ ਨਾ।